ਚੱਲ ਸਬਜ਼ੀ ਤਾਂ ਬਣ ਗਈ ਆ, ਆਟਾ ਗੁੱਝਾ ਵਾ। ਹੁਣ ਨਾ ਕੱਪੜੇ ਕੁਪੜੇ ਤੈਅ ਕਰਕੇ ਰੱਖ ਲੈਣੀ ਆ, ਫੁਲਕੇ ਜਦੋਂ ਖਾਣੇ ਹੋਣਗੇ ਨਾ ਫੇਰ ਲਾ ਦੂੰਗੀ ਮੈਂ।
ਰਮਨ।
ਹਾਂਜੀ।
ਯਾਰ, ਮੈਂ ਤੇਰੇ ਨਾਲ ਇੱਕ ਸਲਾਹ ਕਰਨੀ ਸੀ।
ਕਾਹਦੀ ਸਲਾਹ ਕਰਨੀ ਆ?
ਆ ਜਾ, ਉੱਥੇ ਬਹਿ ਕੇ ਕਰਦੇ ਆ।
ਚਲੋ।
ਚਲੋ।
ਹੈਂ, ਇਹਨਾਂ ਨੇ ਹੁਣ ਕਾਹਦੀ ਸਲਾਹ ਕਰਨੀ ਆ? ਪਤਾ ਨਹੀਂ ਇਹਨਾਂ ਨੇ ਕੀ ਕਹਿਣਾ ਵਾ। ਚੱਲ ਕੋਈ ਨਹੀਂ, ਸੁਣਦੀ ਆ ਇਹਨਾਂ ਦੀ ਗੱਲ ਵੀ।
ਚਲ ਆ ਜਾ ਰਮਨ, ਬਹਿ ਜਾ।
ਹਾਂਜੀ, ਦੱਸੋ ਕੀ ਗੱਲ ਹੋਈ ਆ?
ਹੋਰ ਦੱਸਣਾ ਕੀ ਆ ਰਮਨ।
ਹਾਂਜੀ।
ਮੈਨੂੰ ਨਾ ਫਿਕਰ ਜਿਹਾ ਲੱਗਾ ਵਾ।
ਕਾਹਦਾ ਫਿਕਰ ਲੱਗਾ ਵਾ?
ਫਿਕਰ ਕਾਹਦਾ ਲੱਗਣਾ ਵਾ? ਤਾਈ ਨੇ ਘਰ ਵੱਲੋਂ ਤੇ ਸਾਨੂੰ ਕਹਿ ਤਾ।
ਹਾਂਜੀ।
ਪਰ ਸਾਡੇ ਕੋਲ ਇੰਨੇ ਪੈਸੇ ਯਕਦਮ ਨਹੀਂ ਰਮਨ ਦਿੱਤੇ ਜਾਣੇ।
ਫਿਕਰ ਤਾਂ ਮੈਨੂੰ ਵੀ ਲੱਗਾ ਵਾ, ਪਰ ਇੱਕ ਮਨ ਵਿੱਚ ਖੁਸ਼ੀ ਵੀ ਹੋਣ ਡਈ ਆ ਵੀ ਬਣਿਆ ਬਣਾਇਆ ਮਿਲ ਜੂਗਾ। ਜੇ ਇਹੋ ਸਾਰੀਆਂ ਚੀਜ਼ਾਂ ਇਕੱਠੀਆਂ ਕਰਕੇ ਘਰ ਬਣਾਉਣਾ ਪਿਆ ਨਾ, ਫਿਰ ਬੜਾ ਔਖਾ ਹੋ ਜਾਣਾ ਵਾ। ਨਾ ਇੰਨੀਆਂ ਚੀਜ਼ਾਂ ਇਕੱਠੀਆਂ ਹੋਣੀਆਂ ਵਾ ਤੇ ਨਾ ਇਦਾਂ ਦਾ ਘਰ ਸਾਡੇ ਕੋਲ ਬਣਨਾ ਹੀ ਆ।
ਇੰਨਾ ਸ਼ੁਕਰ ਆ ਵੀ ਜਿਹੜਾ ਸਮਾਨ ਸਮੂਨ ਲੱਗਾ ਲਗਾਇਆ ਇਦਾਂ ਹੀ ਦੇ ਦੇ ਚੱਲੇ ਆ।
ਚੱਲ ਕੋਈ ਗੱਲ ਨਹੀਂ, ਤਾਈ ਮਾੜੀ ਨੀ ਗੀ। ਤਾਈ ਨਾਲ ਮੈਂ ਗੱਲ ਕਰੂੰਗੀ ਵੀ ਕੋਈ ਨਹੀਂ, ਅਸੀਂ ਹੌਲੀ ਨਾਲ ਤੁਹਾਨੂੰ ਪੈਸੇ ਦੇ ਦਾਂਗੇ, ਅੱਧੇ ਹੁਣ ਦੇ ਦਾਂਗੇ ਤੇ ਅੱਧੇ ਦੇ ਠਹਿਰ ਕੇ ਦੇ ਦਾਂਗੇ।
ਪਤਾ ਗੱਲ ਕੀ ਆ ਰਮਨ, ਜੇ ਗੱਲ ਕੀਤੀ ਹੋਏ ਨਾ ਤੇ ਮੁੜ ਕੇ ਬੰਦਾ ਝੂਠਾ ਨਹੀਂ ਪੈਂਦਾ।
ਮੇਰੀ ਸੁਣੋ ਹਾਂ ਗੱਲ, ਕਹਿ ਨਹੀਂ ਡਏ ਜਿਹੜੇ ਪੈਲੀ ਦੇ ਪੈਸੇ ਦੋ ਤਿੰਨਾਂ ਕਿਸ਼ਤਾਂ 'ਚ ਆਉਣੇ ਆ। ਪਹਿਲੀ ਕਿਸ਼ਤ 'ਚ ਅੱਧੇ ਦੇ ਦੇ ਦਿੰਨੇ ਆ ਤੇ ਦੂਜੀ ਕਿਸ਼ਤ ਆਊ ਤੇ ਅੱਧੇ ਫੇਰ ਦੇ ਦਾਂਗੇ। ਕੋਈ ਗੱਲ ਨਹੀਂ, ਜੇ ਉਹਨੇ ਵਿਚਾਰੀ ਨੇ ਸਾਡਾ ਇੰਨਾ ਸਾਥ ਅੱਗੇ ਦਿੱਤਾ ਤਾਂ ਹੁਣ ਵੀ ਉਹਨੇ ਸਾਥ ਦੇ ਹੀ ਦੇਣਾ ਵਾ ਸਾਡਾ।
ਉਹ ਸਾਥ ਤੇ ਵਿਚਾਰੀ ਬਥੇਰਾ ਦੇਣ ਡਈ ਆ ਜਿੰਨੇ ਜੋਗੀ ਹੈਗੀ ਆ। ਨਹੀਂ ਤਾਂ ਰਮਨ ਕਿਸੇ ਨੂੰ ਵੀ ਦੇ ਸਕਦੇ ਸੀ ਉਹ ਕੋਠੀ।
ਇਹ ਤਾਂ ਗੱਲ ਤੁਹਾਡੀ ਠੀਕ ਵਾ। ਉਹ ਕੋਈ ਗੱਲ ਨਹੀਂ, ਤਾਈ ਮੇਰੇ ਨਾਲ ਬੜਾ ਕਰਦੀ ਆ, ਮੈਂ ਇੱਕ ਵਾਰ ਤਾਈ ਜੀ ਨਾਲ ਗੱਲ ਕਰ ਲੂੰਗੀ। ਅਵਲ ਤੇ ਤੁਸੀਂ ਗੱਲ ਕਰੋ ਹਾਂ।
ਫਿਰ ਰਮਨ, ਮੇਰੀ ਗੱਲ ਕੀਤੀ ਗੱਲ ਹੋਰ ਵਾ ਤੇ ਤੇਰੀ ਗੱਲ ਹੋਰ ਵਾ।
ਲੈ ਦੱਸ, ਤੁਹਾਡੀ ਗੱਲ ਹੋਰ ਕਿਉਂ ਆ? ਉਹਨਾਂ ਨੂੰ ਵੀ ਪਤਾ ਹੀ ਆ, ਇਕੱਠੇ ਹੀ ਰਹਿੰਦੇ ਰਹੇ ਜੇ, ਲਾਗੇ ਲਾਗੇ ਪਿੰਡ ਤੁਹਾਡੇ ਘਰ ਹੁੰਦੇ ਸੀ ਪਹਿਲਾਂ।
ਉਹ ਰਹਿੰਦੇ ਤੇ ਅਸੀਂ ਲਾਗੇ ਲਾਗੇ ਸੀ, ਪਰ ਨਹੀਂ ਯਾਰ, ਤੂੰ ਗੱਲ ਕਰ, ਮੈਂ ਨਹੀਂ ਗੱਲ ਕਰਨੀ ਤਾਈ ਨਾਲ। ਉਹਨੂੰ ਕਿਹਾ ਵੀ ਤਾਈ ਗੱਲ ਏਦਾਂ ਵੀ ਅੱਧੇ ਪੈਸੇ ਅਸੀਂ ਦੇ ਦਿੰਦੇ ਆ ਤੇ ਬਾਕੀ ਅਸੀਂ ਦੇਣੇ ਕਿਸ਼ਤਾਂ 'ਚ, ਜੇ ਤੁਸੀਂ ਆਖੋ ਨਾ ਵੀ ਨਗਦ ਸਾਰੀ ਪੇਮੈਂਟ, ਉਹ ਨਹੀਂ ਅਸੀਂ ਕਰ ਸਕਦੇ।
ਜੇ ਨਾ ਹੂੰ। ਮੇਰੀ ਸੁਣੋ ਨਾ ਗੱਲ, ਗੱਲ ਏਦਾਂ ਵਾ ਵੀ ਜੇ ਤਾਈ ਨੂੰ ਵੀ ਕਹਿ ਦਿੰਦੇ ਤਾਂ ਨਾ ਹੋਊ ਤੇ ਉਹਦੇ ਮੁੰਡੇ ਨੂੰ ਬਾਹਰ ਫੋਨ ਤੇ ਗੱਲ ਕਰ ਲਿਓ।
ਉਹ ਇਹ ਤਾਈ ਨੂੰ ਕਹੂੰਗਾ ਨਾ ਫਿਰ, ਜੇ ਨਾ ਮੰਨਣਗੇ ਤਾਂ ਫਿਰ ਮੈਂ ਕਹੂੰਗਾ ਮੇਰੀ ਤੇ ਗੱਲ ਕਰਾ ਉਹਨਾਂ ਨਾਲ।
ਆਹੋ, ਉਹਨਾਂ ਨੂੰ ਕਿਹੋ ਵੀ ਵੀਰ ਜੀ, ਮੈਂ ਪੈਸੇ ਮਾਰਦਾ ਨਹੀਂਗਾ, ਤਾਈ ਜੀ ਇੱਥੇ ਆ, ਕੋਈ ਗੱਲ ਨਹੀਂ, ਮੈਂ ਅੱਧੇ ਹੁਣ ਦੇ ਦਿੰਦਾ, ਅੱਧੇ ਠਹਿਰ ਕੇ ਦੇ ਦੂੰਗਾ।
ਉਹ ਚਲੋ, ਉਹ ਤੇ ਗੱਲ ਹੁਣ ਬਾਅਦ ਦੀ ਆ।
ਐਡਾ ਵੀ ਪੱਥਰ ਦਿਲ ਨਹੀਂ ਕੋਈ ਹੁੰਦਾ, ਮੰਨ ਹੀ ਜਾਂਦੇ ਆ ਵੀ ਕੋਈ ਗੱਲ ਨਹੀਂ, ਇਹਨਾਂ ਨੂੰ ਵੀ ਘਰੋਂ ਕੱਢਿਆ ਵਾ।
ਉਹ ਪਤਾ ਉਹਨਾਂ ਨੂੰ ਸਾਰੀ ਗੱਲ ਦਾ, ਤਾਈ ਨੇ ਦੱਸਿਆ ਹੀ ਆ ਉਹਨਾਂ ਨੂੰ।
ਆਹੋ, ਇਹ ਤਾਂ ਗੱਲ ਹੈ ਹੀ ਆ। ਕੋਈ ਗੱਲ ਨਹੀਂ, ਪਰ ਫਿਰ ਵੀ ਮੈਂ ਗੱਲ ਕਰੂੰਗੀ। ਮੈਨੂੰ ਵੀ ਝਾਕਾ ਜਿਹਾ ਹੀ ਆਉਂਦਾ ਵਾ। ਮੈਂ ਕਿਹਾ ਕਹਿਣਾ ਵਾ, ਜੇ ਪੈਲੀ ਠੇਕੇ ਤੇ ਦਿੱਤੀ ਸੀ ਉਦੋਂ ਆਂਦੇ ਸੀ ਅੱਧੇ ਅੱਧੇ ਕਰਕੇ ਦੇਵਾਂਗੇ, ਜੇ ਹੁਣ ਘਰ ਵੱਲੋਂ ਕਿਹਾ ਵਾ ਤੇ ਹੁਣ ਆਂਦੇ ਆ, ਭਾਵੇਂ ਅਗਲੀ ਕੁਝ ਨਾ ਹੀ ਕਵੇ ਹਾਂ, ਪਰ ਆਪਣੇ ਮਨ ਵਿੱਚ ਤੇ ਗੱਲ ਆਉਂਦੀ ਆ ਨਾ।
ਮੈਂ ਤਾਂ ਹੀ ਤੇ ਮੇਰਾ ਹੌਸਲਾ ਪੈਣ ਡਿਆ ਗੱਲ ਕਰਨ ਦਾ ਕਿ ਮੈਂ ਤੇ ਇਹੋ ਗੱਲ ਕਹਿਣਾ ਵਾ ਕਿ
ਮੇਰੀ ਗੱਲ ਸੁਣੋ ਹਾਂ, ਹਰ ਵਾਰੀ ਤੁਸੀਂ ਮੈਨੂੰ ਕਹਿ ਦਿੰਦੇ ਰਮਨ ਤੂੰ ਗੱਲ ਕਰ, ਹੁਣ ਪੈਲੀ ਵਾਲੀ ਤੇ ਮੈਂ ਗੱਲ ਕਰ ਲਈ ਸੀ, ਹੁਣ ਤੇ ਤੁਸੀਂ ਗੱਲ ਕਰੋ, ਹੁਣ ਤੇ ਰਕਮ ਵੱਡੀ ਆ।
ਰਮਨ, ਬੰਦਾ ਹੋਏ ਤੇ ਉਹਦੇ ਨਾਲ ਬੰਦਾ ਗੱਲ ਕਰੇ, ਜਨਾਨੀ ਜਨਾਨੀ ਨਾਲ ਗੱਲ ਕਰ ਲੈਂਦੀ ਹੈ, ਬੰਦੇ ਨਾਲ ਨਹੀਂ ਉਹ ਗੱਲ ਕਰ ਸਕਦੀ।
ਚਲੋ ਕੋਈ ਗੱਲ ਨਹੀਂ, ਫਿਰ ਮੈਂ ਕਰੂੰਗੀ ਗੱਲ। ਜੇ ਨਹੀਂ ਤੇ ਕੁੜੀ ਇਹਦੀ ਨਾਲ ਫੋਨ ਤੇ ਗੱਲ ਕਰਾਂ।
ਮੈਨੂੰ ਇੱਕ ਵਾਰੀ ਤੂੰ ਤਾਈ ਨੂੰ ਪੁੱਛ ਤੇ ਸਹੀ।
ਕੁੜੀ ਨਾਲ ਬਾਅਦ ਚ ਗੱਲ ਕਰੀਏ, ਨਾ ਮੰਨੂ ਤੇ।
ਹਾਂ, ਜੇ ਕਹੂਗੀ ਵੀ ਮੈਂ ਮੁੰਡਿਆਂ ਨੂੰ ਪੁੱਛ ਕੇ ਦੱਸੂਗੀ, ਆਊਂਗਾ ਜਾਊਂਗਾ, ਤਾਂ ਫਿਰ ਤੂੰ ਗੱਲ ਭੈਣ ਜੀ ਨਾਲ ਕਰ ਲਈ।
ਚਲੋ ਠੀਕ ਆ, ਜਿੱਦਾਂ ਤੁਸੀਂ ਕਹਿੰਦੇ ਜੇ ਉਦਾਂ ਹੀ ਕਰ ਲੈਂਦੀ ਆ। ਇਦਾਂ ਕਰਦੀ ਆ, ਤਾਈ ਜੀ ਬੈਠੇ ਆ ਬਾਹਰ, ਜਾਂਦੀ ਆ ਲਾਗੇ, ਪੁੱਛਦੀ ਆ ਭਲਾ ਕੀ ਆਂਦੇ ਆ।
ਆਹੋ। ਤੇ ਜੇ ਉਹ ਕਹਿਣਗੇ ਤੇ ਫਿਰ ਉਸ ਹਿਸਾਬ ਨਾਲ ਗੱਲ ਕਰ ਲਾਂਗੇ, ਆਖੀ ਵੀ ਤਾਈ ਤੂੰ ਜੋ ਕਹਿਣਾ ਮੁੰਡਿਆਂ ਉਹ ਕਰਨਾ।
ਆਹੋ, ਜੋ ਇਹਨਾਂ ਨੇ ਕਹਿਣਾ ਉਹੀ ਮੰਨਣਾ ਉਹਨਾਂ ਨੇ।
ਠੀਕ ਹੈ ਕਿ ਨਹੀਂ?
ਤੇ ਨਾਲੇ ਅਜੇ ਇੱਥੇ ਹੀ ਆ, ਅਜੇ ਕਿਹੜੇ ਚੱਲ ਚੱਲੇ ਆ ਜਿੰਨਾ ਚਿਰ ਨਾ।
ਨਹੀਂ, ਨਾਲੇ ਅਸੀਂ ਜਾਣ ਨਹੀਂ ਦੇਣਾ ਜਿੰਨਾ ਚਿਰ ਹੈਗੀ ਹੈ ਇੱਥੇ।
ਆਹੋ, ਤੇ ਪੈਸੇ ਅਸੀਂ ਦੇ ਦੇਣੇ ਆ, ਹੁਣ ਠੇਕੇ ਦੇ ਵੀ ਨਾਲੋਂ ਨਾਲ ਦੇਈ ਜਾਈਦੇ ਆ।
ਹੂੰ।
ਸਾਨੂੰ ਪਤਾ ਵਾ, ਚੱਲ ਇੰਨਾ ਥੋੜਾ ਵਾ। ਇਹ ਸੋਚੋ ਵੀ ਸਾਨੂੰ ਸਾਰਾ ਕੁਝ ਰਹਿਣ ਨੂੰ ਦਿੱਤਾ ਵਾ, ਕਿਸੇ ਚੀਜ਼ ਦੀ ਤੰਗੀ ਨਹੀਂ ਗੀ ਇੱਥੇ ਸਾਨੂੰ।
ਰਮਨ, ਤੰਗੀ ਤੇ ਨਹੀਂ ਆ, ਮੈਂ ਤਾਂ ਮੰਨਦਾ ਇਸ ਗੱਲ ਨੂੰ, ਪਰ ਹੁਣ ਨਹੀਂ ਨਾ ਇਸ ਗੱਲ ਦੇ ਵਿੱਚ ਇੰਨੀ ਵੱਡੀ ਰਕਮ ਦੇ ਵਿੱਚ ਨਹੀਂ ਨਾ ਉਹਨਾਂ ਮੰਨਣਾ।
ਉਹ ਚੱਲ ਕੋਈ ਗੱਲ ਨਹੀਂ, ਤੁਸੀਂ ਹਾਂ ਗੱਲ ਨਾ ਕਹੋ, ਮੈਂ ਕਰਦੀ ਹਾਂ ਤਾਈ ਜੀ ਨਾਲ ਗੱਲ। ਤੁਸੀਂ ਘਰੇ ਹੀ ਜੇ?
ਮੈਂ ਤਾਂ ਘਰੇ ਹੀ ਆ, ਤੂੰ ਮੇਰੇ ਹੁੰਦਿਆਂ ਨਾਲ ਗੱਲ ਕਰੀਂ, ਮੈਂ ਚੱਲਿਆ ਵਾਂ ਬਾਹਰ ਨੂੰ, ਤੂੰ ਫਿਰ ਬਾਅਦ ਚ ਕਰੀਂ ਗੱਲ।
ਚਲੋ ਠੀਕ ਆ, ਜਾਓ ਹੋ ਆਓ ਫਿਰ।
ਹੈਂ? ਆਹੋ, ਚੱਲ ਮੈਂ ਆਈ ਮੇਰਾ।
ਮੈਨੂੰ ਵੀ ਹੋਰ ਤਰ੍ਹਾਂ ਹੋਣ ਡਿਆ ਵਾ, ਮੈਂ ਤਾਈ ਜੀ ਨਾਲ ਕਿੱਦਾਂ ਗੱਲ ਕਰਾਂ, ਕੀ ਸੋਚੂਗੀ। ਜਦੋਂ ਹੀ ਕੋਈ ਚੀਜ਼ ਦਾ ਨਾਂ ਲੈਂਦੇ ਆ, ਕਿਸ਼ਤਾਂ ਵਿੱਚ ਕਹਿਣ ਡੈ ਪੈਂਦੇ ਆ। ਪਰ ਸਾਡੀ ਵੀ ਮਜਬੂਰੀ ਆ, ਜਿੰਨੇ ਕੁ ਪੈਸੇ ਹੈਗੇ ਆ ਸਾਰੇ ਤਾਈ ਨੂੰ ਦੇ ਤੇ। ਕਰਨ ਨੂੰ ਵੀ ਕੱਲ੍ਹ ਨੂੰ ਬਾਹਰ ਅੰਦਰ ਘਲਾਉਣਾ ਵਾ, ਉਹਦੀ ਵੀ ਪਲੱਸ 2 ਹੋ ਗਈ ਆ, ਕਿਤੇ ਫਾਈਲ ਤੇ ਲਾਉਣੀ ਆ। ਨਾਲੇ ਮੈਂ ਕਹਿਣ ਡਈ ਆ ਏਜੰਟ ਕਿਸੇ ਦਾ ਪਤਾ ਕਰੋ, ਤੇ ਨਾ ਹੋਊ ਤੇ ਤਾਈ ਦੇ ਮੁੰਡਿਆਂ ਨੂੰ ਹੀ ਕਹੋ ਵੀ ਜੇ ਤੁਸੀਂ ਇੱਧਰ ਬੁਲਾ ਸਕਦੇ ਤੁਸੀਂ ਬੁਲਾ ਲਓ, ਜਿੰਨੇ ਪੈਸੇ ਤੁਹਾਡੇ ਲੱਗਣਗੇ ਅਸੀਂ ਤੁਹਾਡੇ ਪੈਸੇ ਦੇ ਦਾਂਗੇ। ਚੱਲ ਕੋਈ ਨਹੀਂ, ਤਾਈ ਨੂੰ ਪੁੱਛਣਾ ਤੇ ਪੈਣਾ ਹੀ ਆ। ਉੱਠ ਮਣਾ, ਕਰਕੇ ਆ ਗੱਲ।
ਆ ਜਾ ਰਮਨ।
ਤਾਈ ਜੀ, ਧੁੱਪ ਤੇ ਹੈ ਨਹੀਂ, ਤੁਸੀਂ ਇੱਥੇ ਬੈਠੇ ਜੇ, ਹੁਣ ਤੇ ਠੰਡ ਜਿਹੀ ਹੋ ਗਈ ਸਗੋਂ।
ਮੈਂ ਲੱਗੀ ਹਾਂ ਉੱਠਣ, ਚੱਲੀ ਹਾਂ ਉੱਠ ਕੇ ਅੰਦਰ ਨੂੰ ਤੇ ਮੈਂ ਕਿਹਾ ਚੱਲ ਹੁਣ ਰਜਾਈ 'ਚ ਹੀ ਬਹਿ ਜਾਂਦੀ ਹਾਂ, ਠੰਡ ਆ।
ਹਾਂਜੀ। ਆਹੋ, ਤੇ ਹੋਰ ਹੁਣ ਨਾ ਧੁੱਪ ਜੀ ਚਲ ਗਈ ਆ।
ਓਨੇ ਚਿਰਾਂ ਨੂੰ ਫਿਰ ਤੈਨੂੰ ਵੇਖ ਲਿਆ ਆਉਂਦੀ ਨੂੰ, ਫਿਰ ਮੈਂ ਉੱਠੀ ਨਹੀਂ।
ਚੱਲ ਇਹ ਆ ਵੀ ਮੀਂਹ ਮਾਂਹ ਪਿਆ ਵਾ ਤੇ ਪਰ ਧੁੱਪ ਲੱਗ ਗਈ, ਕੱਪੜਾ ਲੀੜਾ ਸੁੱਕ ਗਿਆ ਵਾ।
ਨਹੀਂ, ਬੜਾ ਸੋਹਣਾ ਹੋ ਗਿਆ ਜਿਹੜਾ ਧੁੱਪ ਲੱਗ ਗਈ ਆ, ਕਿਤੇ ਕੱਪੜੇ ਨਹੀਂ ਸੁੱਕਦੇ ਓਦਾਂ ਤੇ।
ਸਹੀ ਗੱਲ ਤੁਹਾਡੀ।
ਹੁਣ ਤੇ ਬੜਾ ਸੋਹਣਾ ਮਹਾਰਾਜ ਨੇ ਅੱਜ ਦਿਨ ਲਾ ਤਾ ਵਾ।
ਤੇ ਉਹ ਨਾ ਮੈਂ ਤੁਹਾਡੇ ਨਾਲ ਕਰਨੀ ਸੀ ਇੱਕ ਸਲਾਹ।
ਹਾਂ, ਕੀ?
ਸਲਾਹ ਇਹ ਹੀ ਤਾਈ ਜੀ, ਘਰ ਵੱਲੋਂ ਤੇ ਤੁਸੀਂ ਸਾਨੂੰ ਕਹਿ ਤਾ ਵੀ ਮੁੰਡੇ ਕਹਿਣ ਡੇ ਦੇ ਦਿਓ ਉਹਨਾਂ ਨੂੰ।
ਆਹੋ।
ਅਸੀਂ ਤੇ ਨਾ ਕੱਲ੍ਹ ਦੇ ਦੋਵੇਂ ਜੀ ਫਿਕਰਾਂ 'ਚ ਹੀ ਪਏ ਆ, ਇੰਨੀ ਰਕਮ ਤੁਹਾਨੂੰ ਕਿੱਥੋਂ ਦੇਵਾਂਗੇ?
ਲੈ ਫਿਕਰ ਕਾਹਦਾ? ਏਡਾ ਫਿਕਰ ਵਾਲੀ ਕਿਹੜੀ ਗੱਲ ਆ ਪੁੱਤ?
ਇਹ ਆ ਵੀ ਮੈਨੂੰ ਸ਼ਰਮ ਜਿਹੀ ਆਉਂਦੀ ਸੀ ਤੁਹਾਡੇ ਨਾਲ ਗੱਲ ਕਰਦਿਆਂ। ਮੈਂ ਇਹ ਕਹਿੰਦੀ ਸੀ ਵੀ ਅੱਧੇ ਅਸੀਂ ਤੁਹਾਨੂੰ ਹੁਣ ਦੇ ਦਿੰਦੇ ਆ, ਤੇ ਜਿਹੜੀ ਸਾਡੀ ਜ਼ਮੀਨ ਵਿੱਚ ਆਈ ਹੈ ਨਾ, ਉਹਦੀ ਜਦੋਂ ਦੂਜੀ ਕਿਸ਼ਤ ਆਊਗੀ ਨਾ, ਅੱਧੇ ਤੁਹਾਨੂੰ ਉਦੋਂ ਦੇ ਦਾਂਗੇ।
ਹੂੰ। ਅੱਛਾ। ਚਲੋ ਉਹ ਤੇ ਕੋਈ ਗੱਲ ਨਹੀਂ, ਪੁੱਛ ਲਾਂਗੀ ਮੁੰਡਿਆਂ ਨੂੰ ਮੈਂ, ਫੋਨ ਕਰਨਗੇ ਤੇ ਮੈਂ ਨਹੀਂ ਤੇ ਆਪ ਹੀ ਕਰ ਲਾਂਗੀ।
ਹਾਂਜੀ।
ਤੇ ਗੱਲ ਕਰ ਲਾਂਗੀ ਉਹਨਾਂ ਨਾਲ ਵੀ ਏਦਾਂ ਕਹਿੰਦੇ ਆ ਤੇ ਚੱਲ ਉਹਨਾਂ ਨੇ ਕੀ ਕਹਿਣਾ ਵਾ।
ਸਾਨੂੰ ਵੀ ਇਹ ਆ ਵੀ ਚੱਲ ਕਰਨ ਦੀ ਪਲੱਸ 2 ਹੋ ਗਈ ਆ, ਹੁਣ ਪਤਾ ਕਰਦੇ ਫਿਰਨ ਡਈ ਆ ਵੀ ਕਿਤੇ ਇੱਥੇ ਵੀ ਫਾਈਲ ਲਾਈਏ ਤੇ ਬਾਹਰ ਅੰਦਰ ਘਲਾਈਏ। ਤੇ ਨਾਲੇ ਤੁਸੀਂ ਨਾ ਭਾਜੀ ਹੁਣਾਂ ਨਾਲ ਇਹ ਵੀ ਗੱਲ ਕਰਿਓ ਵੀ ਜੇ ਉਹ ਸੱਦ ਸਕਦੇ ਆ ਨਾ ਤੇ ਸੱਦ ਲੈਣ, ਤੇ ਜਿੰਨੇ ਪੈਸਾ ਇੱਥੇ ਲਾ ਉਹਨਾਂ ਦਾ ਲੱਗੂਗਾ ਨਾ, ਅਸੀਂ ਦੇ ਦਾਂਗੇ।
ਚਲੋ ਉਹ ਤੇ ਕੋਈ ਗੱਲ ਨਹੀਂ, ਪੁੱਛ ਲਾਂਗੇ ਵੀ, ਇਹ ਵੀ ਗੱਲ ਪੁੱਛ ਲਾਂਗੇ।
ਕਿਉਂਕਿ ਉਹ ਤੇ ਪੱਕੇ ਆ ਉੱਥੇ, ਕਿੰਨੇ ਚਿਰ ਦੇ ਗਏ ਆ, ਉਹਨਾਂ ਨੂੰ ਉੱਧਰ ਦੇ ਸਾਰੇ ਕਾਨੂੰਨ ਦਾ ਸਭ ਕੁਝ ਪਤਾ ਵਾ।
ਆਹੋ, ਜਿਹੜਾ ਬੰਦਾ ਪੱਕਾ ਰਹਿੰਦਾ ਹੋਵੇ ਇੰਨੇ ਚਿਰਾਂ ਤੋਂ, ਉਹਨੂੰ ਸਾਰਾ ਹੀ ਭੇਤ ਹੁੰਦਾ ਵਾ।
ਹਾਂਜੀ ਹਾਂਜੀ।
ਹਾਂ।
ਨਾਲੇ ਹੁਣ ਤੁਸੀਂ ਜਿੱਦਾਂ ਦੱਸਣ ਡਏ ਵੀ ਉਹਨਾਂ ਦੇ ਉੱਥੇ ਰੈਸਟੋਰੈਂਟ ਵਾ, ਉਹਨਾਂ ਦਾ ਕਾਰੋਬਾਰ ਵੱਧ ਵਾ, ਉਹ ਤੇ ਇੱਧਰੋਂ ਬੰਦਾ ਸੱਦ ਸਕਦੇ ਆ।
ਸੱਦ ਸਕਦੇ ਆ। ਕੋਈ ਨਹੀਂ, ਪੁੱਛ ਲਾਂਗੇ।
ਆ ਤੁਸੀਂ ਜ਼ਰੂਰ ਪੁੱਛਿਓ। ਸਾਨੂੰ ਤਾਈ ਜੀ ਇਹ ਡਰ ਲੱਗਦਾ ਵਾ ਵੀ ਰਕਮ ਰੁਪਈਆਂ ਦੀ ਵੀ ਦੇਣੀ ਆ, ਕੱਲ੍ਹ ਨੂੰ ਇਹ ਨਾ ਹੋਵੇ ਏਜੰਟ ਪੈਸੇ ਲੈ ਕੇ ਤੇ ਮੁੱਕਰ ਜੇ। ਅੱਜ ਕੱਲ੍ਹ ਤੁਹਾਨੂੰ ਪਤਾ ਹੀ ਆ, ਧੋਖਾਧੜੀ ਵੀ ਬਥੇਰਾ ਵਾ।
ਧੋਖਾ ਬੜਾ, ਧੋਖਾ ਤੇ ਬਹੁਤ ਜ਼ਿਆਦਾ ਏਜੰਟ ਕਰਨ ਡਏ ਨੇ। ਇਹ ਤਾਂ ਕੋਈ ਵਾਕਬ ਹੋਵੇ ਏਜੰਟ ਜਾਂ ਜਿਹਦੇ ਤੇ ਤਸੱਲੀ ਹੋਵੇ ਕੋਈ, ਫੇਰ ਜਾ ਕੇ ਕਿਤੇ ਚੰਗਾ ਕੰਮ ਹੁੰਦਾ, ਨਹੀਂ ਤੇ ਏਜੰਟ ਤੇ ਡਏ ਨੇ ਲੁੱਟ ਲੁੱਟ ਖਾਣ।
ਸਹੀ ਗੱਲ, ਮਿੱਠੀਆਂ ਗੱਲਾਂ ਵਿੱਚ ਲੈ ਲੈਂਦੇ ਆ ਤੇ ਮੁੜ ਕੇ ਸਾਡੇ ਵਰਗੇ ਫੇਰੇ ਮਾਰਦੇ ਰਹਿੰਦੇ ਆ।
ਬਸ।
ਤੇ ਜਿਹੜਾ ਬੰਦਾ ਉੱਧਰ ਵਾ, ਉਹਨੂੰ ਤਾਂ ਸਾਰੇ ਹਕੀਕਤ ਦਾ ਪਤਾ ਹੁੰਦਾ ਵੀ ਕਿੱਦਾਂ ਲਿਆਉਣਾ ਵਾ, ਕਿੱਦਾਂ ਸੱਦਣਾ ਵਾ।
ਆਹੋ, ਨਹੀਂ, ਉਹਨਾਂ ਨੂੰ ਸਾਰਾ ਹੀ ਭੇਤ ਆ ਹੁਣ। ਕੋਈ ਨਹੀਂ, ਪੁੱਛ ਲਾਂਗੇ, ਇਹ ਵੀ ਗੱਲ ਕਰ ਲਾਂਗੇ।
ਇਹ ਦੋਵੇਂ ਕੰਮ ਨਾ ਤੁਸੀਂ ਜ਼ਰੂਰ ਕਰਿਓ, ਭਾਜੀ ਹੁਣਾਂ ਦਾ ਫੋਨ ਆਉਂਦਾ ਵਾ ਤੇ।
ਹਾਂ, ਨਹੀਂ, ਕੋਈ ਨਹੀਂ, ਆਉਂਦੇ ਆ ਫੋਨ ਤੇ ਮੈਂ ਉਹਨਾਂ ਦੇ ਨਾਲ ਗੱਲ ਕਰਾਂਗੀ, ਇਹ ਵੀ ਪੈਸਿਆਂ ਵੱਲੋਂ ਵੀ ਦੋ ਵਾਰੀ ਕਰਕੇ ਕਹਿੰਦੇ ਆ, ਤੇ ਨਾਲੇ ਮੈਂ ਇੱਧਰੋਂ ਮੁੰਡੇ ਵੱਲੋਂ ਵੀ ਕਰਾਂਗੀ।
ਹਾਂਜੀ ਹਾਂਜੀ।
ਹਨਾ।
ਮੈਂ ਇਹਨਾਂ ਨੂੰ ਕਹਿਣ ਡਈ ਹਾਂ, ਤੁਸੀਂ ਤਾਈ ਜੀ ਨਾਲ ਗੱਲ ਕਰ ਲਓ। ਆਂਦੇ ਨਹੀਂ, ਮੈਨੂੰ ਝਾਕਾ ਜਿਹਾ ਆਉਂਦਾ ਵਾ, ਤਾਈ ਨੇ ਕਹਿਣਾ ਅੱਗੇ ਪੈਲੀ ਲਈ ਸੀ ਠੇਕੇ ਤੇ, ਉਦੋਂ ਵੀ ਆਂਦੇ ਸੀ ਵੀ ਅੱਧੇ ਅੱਧੇ ਕਰਕੇ ਦੇਵਾਂਗੇ, ਹੁਣ ਵੀ ਇਦਾਂ ਕਹਿਣ ਡੈ ਪਏ।
ਫੇਰ ਕੀ ਹੋਇਆ, ਇਹ ਕਿਹੜੀ ਗੱਲ ਆ ਪੁੱਤ, ਇਹ ਨਹੀਂ ਗੱਲ, ਕਿਹੜੇ ਇੱਕੋ ਵਾਰੀ ਖਰਚ ਲੈਣੇ ਹੁੰਦੇ ਆ ਕਿਤੇ।
ਹਾਂਜੀ।
ਬੈਂਕ 'ਚ ਹੀ ਜਮ੍ਹਾਂ ਕਰਾਉਣੇ ਆ। ਚਲੋ ਜੇ ਕੋਈ ਭੈਣ ਭਰਾ ਦਾ, ਧੀ ਪੁੱਤ ਦਾ ਕੰਮ ਸਵਾਰਿਆ ਜਾਏ ਤੇ ਇਹਦੇ ਵਿੱਚ ਕਿਹੜੀ ਗੱਲ ਆ, ਹੈਂ?
ਹਾਂਜੀ ਹਾਂਜੀ।
ਆਹੋ।
ਨਹੀਂ, ਉਹ ਵੀ ਆਂਦੇ ਮਹੀਨੇ 2 ਮਹੀਨੇ ਤੱਕ ਆ ਜਾਣੇ ਆ ਦੂਜੇ ਵੀ, ਤੇ ਉਹ ਫਿਰ ਉਦੋਂ ਕਢਾ ਕੇ ਤੁਹਾਨੂੰ ਦੇ ਦਾਂਗੇ।
ਕੋਈ ਗੱਲ ਨਹੀਂ, ਫੇਰ ਕੀ ਹੋਇਆ।
ਸਾਨੂੰ ਵੀ ਇਹ ਆ ਵੀ ਚੱਲ ਬਣਿਆ ਬਣਾਇਆ ਘਰ ਮਿਲ ਜੂਗਾ। ਤਾਈ ਜੀ, ਇਕੱਲੇ ਜਾਣੇ ਕੋਈ ਇੰਨਾ ਸਮਾਨ ਇਕੱਠਾ ਕਰਨਾ ਹੀ ਬੜਾ ਔਖਾ ਹੋ ਜਾਂਦਾ ਵਾ।
ਨਹੀਂ ਹੁੰਦਾ, ਇਹ ਤਾਂ ਗੱਲ ਤੇਰੀ ਠੀਕ ਆ ਧੀਏ। ਸਮਾਨ ਇਕੱਠਾ ਕਰਨਾ, ਮਿਸਤਰੀਆਂ ਨੂੰ ਲੱਭਣਾ, ਕਈ ਕੁਛ।
ਉਹਨਾਂ ਦੇ ਮਗਰ ਮਗਰ ਫਿਰਨਾ।
ਬੜੀ ਖੇਚਲ ਹੁੰਦੀ ਆ, ਉਹਨਾਂ ਵੱਲ ਧਿਆਨ ਨਾ ਰੱਖੋ ਤੇ ਕਰਦੇ ਕੱਖ
ਨਹੀਂ ਕਰਦੇ, ਨਹੀਂ ਕਰਦੇ।
ਇਹ ਕੰਮ ਤੇ ਏਦਾਂ ਹੀ ਆ।
ਬਸ ਬਸ।
ਹਾਂ।
ਤੇ ਚੱਲ ਇਹ ਆ ਵੀ ਬਣਾਉਣਾ ਤੇ ਅਸੀਂ ਵੀ ਹੈਗਾ ਹੀ।
ਉਹ ਤੇ ਧੀਏ ਬਣਾਉਣਾ ਹੀ ਪੈਣਾ, ਬਣੇ ਤੋਂ ਬਿਨਾਂ ਗੁਜ਼ਾਰਾ ਹੀ ਨਹੀਂਗਾ।
ਤੇ ਏਦਾਂ ਕਰ ਲੈਨੇ ਆ।
ਆਹੋ।
ਤੇ ਹੋਰ ਦਵਾਈ ਦਵਾਈ ਹੈਗੀ ਤੁਹਾਡੀ?
ਆਹੋ, ਹੈਗੀ ਆ ਦਵਾਈ।
ਜੇ ਨਹੀਂ ਹੈਗੀ ਤਾਂ ਦੱਸ ਦੋ, ਲਿਆ ਦਿੰਦੇ ਜਾ ਕੇ।
ਨਹੀਂ ਨਹੀਂ, ਹੈਗੀ ਆ ਦਵਾਈ ਅਜੇ। ਫਿਰ ਜਦੋਂ ਮੁੱਕੇਗੀ ਲੈ ਆਵਾਂਗੇ, ਕੋਈ ਨਹੀਂ, ਅਜੇ ਹੈ ਵਾ।
ਚਲੋ ਮੈਂ ਵੇਖਾਂ ਅੰਦਰ, ਕੀ ਖਾਣਾ, ਕੀ ਬਣਾਵਾਂ ਮੈਂ ਅੱਜ?
ਜੋ ਮਰਜ਼ੀ ਬਣਾ ਲਓ ਧੀਏ, ਜੋ ਬਣਾਓਗੇ ਉਹੀ ਸਾਰੇ ਪਰਿਵਾਰ ਨੇ ਖਾਣਾ, ਉਹੀ ਮੈਂ ਖਾ ਲਾਂਗੀ।
ਲੈ ਦੱਸ।
ਮੈਂ ਕੋਈ ਵੱਖਰਾ ਖਾਣਾ ਵਾ?
ਤੁਸੀਂ ਜੋ ਖਾਣਾ ਵਾ, ਕਈ ਵਾਰ ਨਾ ਤਾਈ ਜੀ ਮਨ ਕਰਦਾ ਵਾ ਵੀ ਆਹ ਚੀਜ਼ ਖਾਈਏ, ਤੇ ਤੁਸੀਂ ਦੱਸ ਦਿਆ ਕਰੋ ਵੀ ਆਹ ਚੀਜ਼ ਬਣਾ ਲਾ, ਮੈਂ ਉਹੀ ਬਣਾ ਲਿਆ ਕਰੂੰਗੀ।
ਨਹੀਂ, ਕੋਈ ਗੱਲ ਨਹੀਂ ਪੁੱਤ, ਪਰਿਵਾਰ ਦੇ ਨਾਲ ਹੀ ਚੰਗੇ ਰਹੀਦਾ ਵਾ। ਜੋ ਪਰਿਵਾਰ ਖਾਏ ਉਹੀ ਨਾਲ ਖਾਣਾ ਚਾਹੀਦਾ ਵਾ।
ਤੇ ਉਹ ਮੈਂ ਗਾਜਰਾਂ ਲਈਆਂ ਸੀ, ਗਾਜਰਾਂ ਬਣਾ ਲਾਂ ਫਿਰ?
ਉਹੀ ਬਣਾ ਲਾ।
ਚਲੋ ਮੈਂ ਨਾ ਇੱਥੇ ਲਾਗੇ ਤੁਹਾਡੇ ਲੈ ਆਉਂਦੀ ਆ ਤੇ ਇੱਥੇ ਕੱਟ ਲੈਂਦੀ।
ਲੈ ਆ ਚੱਲ, ਇੱਥੇ ਛਿੱਲ ਛੱਲ ਕੇ ਤੇ ਇੱਥੇ ਕੱਟ ਕੇ ਨਾ, ਨਾਲੇ ਗੰਢਾ ਗੁੰਡਾ ਲੈ ਆ, ਤੜਕਾ ਮੈਂ ਚੀਰ ਦਿੰਨੀ ਆ ਲਾਗੇ।
ਹਾਂਜੀ।
ਗੱਲ ਸੁਣਿਓ ਇੱਕ ਮਿੰਟ।
ਹਾਏ ਹਾਏ, ਹੁਣ ਕਿਹੜੀ ਗੱਲ ਸੁਣਾਉਣੀ ਮੈਨੂੰ? ਸਵੇਰ ਦਾ ਗਿਆ ਵਾਂ, ਨਾ ਤੈਨੂੰ ਰੋਟੀ ਦਾ, ਨਾ ਕਿਤੇ ਤੈਨੂੰ ਪਾਣੀ ਦਾ, ਵੀ ਮੈਂ ਘਰ ਜਾਵਾਂ। ਕਿੱਥੇ ਰਿਹਾ ਸਵੇਰ ਦਾ?
ਉਹ ਸਵੇਰ ਦਾ ਮੈਂ ਮੁੰਡਿਆਂ ਲਾਗੇ ਸੀ। ਏਦਾਂ ਕਰੋ, ਮੈਨੂੰ ਪੈਸੇ ਦਿਓ 1000 ਰੁਪਈਆ, ਮੈਂ ਪਤੰਗ ਲਿਆਉਣੇ ਆ।
1000 ਰੁਪਈਆ? 1000 ਤੇ ਤੂੰ ਮੇਰੇ ਕੋਲ ਕੱਲ੍ਹ ਖੜਿਆ ਸੀਗਾ। ਤੈਨੂੰ ਮੈਂ ਕਿਹਾ ਸੀ 500 ਦੀ ਡੋਰ ਲੈ ਆ ਤੇ 500 ਦੇ ਪਤੰਗ ਲੈ ਆਵੀਂ। ਇੰਨੇ ਪੈਸੇ ਕਿੱਥੋਂ ਆਉਣੇ ਆ?
ਮੰਮੀ, ਅੱਜ ਕੱਲ੍ਹ ਮਹਿੰਗਾਈ ਵੱਧ ਗਈ ਆ, ਨਾਲੇ ਅੱਜ ਕੱਲ੍ਹ ਚਾਈਨਾ ਡੋਰ ਤੇ ਹੁਣ ਆਉਣ ਹੀ ਨਹੀਂ ਡਈ। ਮੈਂ ਤਾਂ ਚਰਖੜੀ ਲੈ ਕੇ ਆਇਆ, ਹੁਣ ਤੁਹਾਨੂੰ ਪਤਾ ਕਿੰਨੇ ਕਿੰਨੇ ਰੇਟ ਉਹਨਾਂ ਦੇ, ਉਹ ਤੇ ਮੇਰਾ ਮੁੰਡਾ ਵਾਕਬ ਜਿਹਨੇ ਦੇਤੀ ਆ।
ਮੇਰੀ ਗੱਲ ਸੁਣ, ਹੁਣ ਤੂੰ ਪੁੱਤ ਨਿਆਣਾ ਨਹੀਂਗਾ, ਸਿਆਣਾ ਹੋਇਆ ਵਾ, ਤੈਨੂੰ ਆਪਣੇ ਘਰ ਦੇ ਖਰਚਿਆਂ ਦਾ ਵੀ ਪਤਾ ਹੋਣਾ ਚਾਹੀਦਾ ਵਾ।
ਮੰਮੀ, ਲੋੜ ਤੇ ਹੈਗੀ ਆ, ਹੁਣ ਮੈਂ ਨਹੀਂ ਪਤੰਗ ਉਡਾਉਣੇ, ਸਾਰਿਆਂ ਨੇ ਉਡਾਉਣੇ ਲੱਗ ਗਏ।
ਰੁਪਈਏ ਰੁਪਈਏ ਦੀ ਲੋੜ ਵਾ ਘਰ ਵਿੱਚ। ਤੇ ਪੁੱਤ, ਇੰਨੇ ਪਤੰਗ ਤੂੰ ਉਡਾ ਲੈਣੇ?
ਮੰਮੀ, ਮਹਿੰਗਾਈ ਪਤਾ ਕਿੰਨੀ ਹੋ ਗਈ ਆ ਅੱਜ ਕੱਲ੍ਹ?
1000 ਰੁਪਈਏ ਦੇ ਪਤੰਗ ਹੀ ਲੈਣੇ ਆ।
ਹੁਣ ਤੁਹਾਡਾ ਸਮਾਂ ਹੋਰ ਸੀ ਜਦੋਂ 50 ਤੇ 100-100 ਪਤੰਗ ਆ ਜਾਂਦੇ।
ਨਹੀਂ ਤੇ ਮੇਰੀ ਸੁਣ ਗੱਲ, ਸਾਡਾ ਸਮਾਂ ਤੇ ਉਦੋਂ ਸੀ ਤੇ ਉਦੋਂ ਸਾਡਾ ਮਾਂ ਪਿਓ ਦਿੰਦਾ ਵੀ 2-4 ਰੁਪਈਏ ਸੀਗਾ, ਤੁਹਾਡੇ ਵਾਂਗੂ 500-500 ਨਹੀਂ ਮਿਲਦਾ ਹੁੰਦਾ ਸਾਨੂੰ।
ਉਹ ਮੰਮੀ, ਮੈਨੂੰ ਨੀ ਪਤਾ, ਦੇਣੇ ਆ ਤਾਂ ਦੋ, ਨਹੀਂ ਤੇ ਮੈਂ ਪਾਪਾ ਕੋਲ ਮੰਗ ਲੈਣਾ ਵਾ ਐਵੇਂ ਹੀ।
ਵੇਖਾਂ, ਪਾਪਾ ਕੋਲ ਮੰਗ ਲੈਣਾ ਵਾ। ਪੁੱਤ, ਜੇ ਥੋੜੇ ਹੋਣ ਨਾ ਤੇ ਥੋੜਿਆਂ ਵਿੱਚ ਗੁਜ਼ਾਰਾ ਕਰ ਲਈਦਾ ਹੁੰਦਾ ਵਾ। ਇਹ ਨਹੀਂ ਵੀ ਮਾਂ ਪਿਓ ਨੂੰ ਤੰਗੀ ਦੇਈ ਦੀ ਹੁੰਦੀ ਲੋਕਾਂ ਵੱਲ ਵੇਖ ਕੇ।
ਮੰਮੀ, ਤੰਗੀ ਕੀ ਦੇਣ ਡੇ? ਹੁਣ ਮਾੜਾ ਮੋਟਾ ਸਾਡਾ ਹੱਥ ਸੌਖਾ ਹੋਇਆ ਵਾ, ਤੁਸੀਂ ਤਾਂ ਵੀ ਏਦਾਂ ਕੰਜੂਸੀ ਵਰਤਦੇ ਰਹਿੰਦੇ ਜੇ।
ਕਾਹਦਾ ਹੱਥ ਸੌਖਾ ਹੋਇਆ ਵਾ? ਤੇਰਾ ਪਿਓ ਕੱਲਾ ਵਾ ਕਮਾਉਣ ਵਾਲਾ। ਜਿਹੜੇ ਹਜ਼ਾਰ ਹਜ਼ਾਰ ਦੇ ਪਤੰਗ ਲਿਆਉਂਦੇ ਨਾ, ਕਿਸੇ ਦਾ ਪਿਓ ਨੌਕਰੀ ਕਰਨ ਡਿਆ, ਕਿਸੇ ਦਾ ਪਿਓ ਬਾਹਰ ਵਾ।
ਮੰਮੀ, ਉਹਨਾਂ ਨੇ ਸਾਰਿਆਂ ਦੇ ਤਾਂ 5-5, 6-6 ਹਜ਼ਾਰ ਦੇ, ਤੇ ਮੈਂ ਤੁਹਾਡੇ ਕੋਲ ਤਾਂ ਵੀ 1000 ਰੁਪਇਆ ਮੰਗਣ ਡਿਆ।
1000 ਤੇ ਕੱਲ੍ਹ ਦਾ ਤੈਨੂੰ ਮੈਂ ਦੇ ਦਿੱਤਾ ਵਾ। ਇੱਕ ਗੱਲ ਸੁਣ ਲਾ, ਮੈਂ ਰੁਪਈਆ 200 ਦੇਣਾ ਵਾ। ਪੈਸੇ ਦੇ ਦੇ, ਪੈਸੇ ਦੇ ਦੇ, ਇੰਨੇ ਪੈਸੇ ਮੇਰੇ ਕੋਲ ਨਹੀਂ ਹੈਗੇ। ਜੇ ਪਿਓ ਤੇਰਾ ਦਿੰਦਾ ਨਾ ਤਾਂ ਉਹਦੇ ਕੋਲ ਲੈ ਲਾ ਫਿਰ।
ਮੰਮੀ, ਮੈਂ ਉਹਨਾਂ ਕੋਲ ਲੈ ਲੂੰਗਾ। 200 ਰੁਪਏ ਦਾ ਅੱਜ ਕੱਲ੍ਹ ਕੀ ਆਉਂਦਾ ਵਾ?
ਜਾ ਲੈ ਲਾ ਤੂੰ ਤਾਂ ਹਟਦਾ ਹੀ ਨਹੀਂਗਾ।
10 ਪਤੰਗ ਨਹੀਂ ਆਉਣੇ ਸਾਰੇ ਉਹਨਾਂ ਦੇ। ਐਵੇਂ ਹੀ।
ਰੁੱਖਾਂ ਨੂੰ ਲੱਗੇ ਲਾ ਲਾ ਦੇਈ ਜਾਵਾਂ।
ਰੁੱਖਾਂ ਨੂੰ ਤੇ ਲੱਗੇ, ਮੈਂ ਕਿਹੜਾ ਸਾਲ 'ਚ ਸਾਰੇ ਤਿਉਹਾਰ ਮਨਾਉਣਾ ਵਾ? ਲੋਹੜੀ ਮਨਾਉਣੀ ਹੁੰਦੀ ਹੈ ਨਾ, ਮੈਂ ਦੀਵਾਲੀ ਤੇ ਪਟਾਕੇ ਲਿਆਉਣਾ ਨਾ ਕੱਖ। ਐਤਕੀ ਵੀ ਉਹ ਤਾਈ ਜੀ ਨੇ ਮੈਨੂੰ ਪੈਸੇ ਦੇ ਦਿੱਤੇ ਸੀ ਦੀਵਾਲੀ ਤੇ।
ਚੱਲ ਆ 200 ਦੇ ਦੇਈਂ ਤੇ ਜਾ ਕੇ ਪਤੰਗ।
ਮੈਂ ਨਹੀਂ 200 ਲਿਆਉਣੇ, 200 ਵੀ ਆਪਣੇ ਕੋਲ ਹੀ ਰੱਖ ਲਿਓ ਫਿਰ ਐਵੇਂ ਹੀ।
ਕਰਨ।
ਹਾਂਜੀ ਤਾਈ ਜੀ।
ਉਰੇ ਆ ਮੇਰੇ ਲਾਗੇ ਬਹਿ, ਜਾਂ ਕੁਰਸੀ ਲੈ ਲੈ ਇੱਥੇ। ਤੈਨੂੰ ਗੱਲ ਪੁੱਛਾਂ।
ਹਾਂਜੀ ਤਾਈ ਜੀ।
ਕੀ ਗੱਲ ਹੋਣ ਡਈ ਸੀ ਅੰਦਰ?
ਹਾਂਜੀ?
ਅੰਦਰ ਕੀ ਗੱਲ ਕਰਨ ਡਏ ਸੀ?
ਉਹ ਗੱਲ ਕੀ ਕਰਨੀ ਆ ਤਾਈ ਜੀ, ਉਹ ਮੈਂ ਕਿਹਾ ਮੰਮੀ ਕੋਲ ਪੈਸੇ ਜਿਹੇ ਮੰਗਣ ਡਿਆ ਸੀ ਗੁੱਡਿਆਂ ਲਈ।
ਅੱਛਾ।
ਹਾਂਜੀ।
ਤੇ ਕੀ ਆਂਦੀ ਮੰਮੀ, ਦਿੱਤੇ ਨਹੀਂ ਫਿਰ?
ਹੁਣ ਤਾਈ ਜੀ, ਤੁਹਾਨੂੰ ਵੀ ਪਤਾ ਵਾ ਕਿ ਬਾਹਰ ਕਿੰਨੀ ਮਹਿੰਗਾਈ ਹੋ ਗਈ ਆ। ਮੰਮੀ ਕਹਿੰਦੇ ਵੀ 200 ਰੁਪਇਆ ਲੈ ਜਾ ਤੇ ਪਤੰਗ ਲੈ ਆ। ਹੁਣ ਤੁਸੀਂ ਆਪ ਸੋਚੋ 200 ਦਾ ਕੀ ਹੁੰਦਾ ਅੱਜ ਕੱਲ੍ਹ?
200 ਦਾ ਪੁੱਤ ਕੁਛ ਵੀ ਨਹੀਂ ਗਾ ਆਉਂਦਾ, ਤੇ ਹੁਣ ਵੇਖੋ ਵੇਖੀ ਫਿਰ ਨਿਆਣੇ ਕਰਦੇ ਨੇ, ਹੁਣ ਮੰਮੀ ਆ।
ਮੈਂ ਤਾਈ ਜੀ, ਤੁਹਾਨੂੰ ਪਤਾ ਵੀ ਆ ਵੀ ਕੋਈ ਤਿਉਹਾਰ ਨਹੀਂ ਮਨਾਉਣਾ। ਐਤਕੀ ਦੀਵਾਲੀ ਤੇ ਤੁਸੀਂ ਮੈਨੂੰ ਪੈਸੇ ਦੇ ਦਿੱਤੇ ਸੀ। ਮੈਂ ਤੇ ਇਹਨਾਂ ਕੋਲ ਨਹੀਂ ਮੰਗਿਆ ਇਹ।
ਹਾਂ, ਫੇਰ ਕੀ ਹੋਇਆ ਪੁੱਤ, ਕੋਈ ਗੱਲ ਨਹੀਂ। ਤੇ ਹੁਣ ਗੁੱਡੇ ਤੇ ਸਾਰੇ ਨਿਆਣਿਆਂ ਨੇ ਉਡਾਉਣੇ ਹੀ ਆ।
ਇਹ ਤੇ ਗੱਲ ਹੈ ਤਾਈ ਜੀ।
ਆਹੋ, ਤੇ ਕੋਈ ਗੱਲ ਨਹੀਂ, ਤੂੰ ਮੰਮੀ ਨੂੰ ਨਾ ਦੱਸੀਂ, ਚੁੱਪ ਕਰਕੇ ਫੜ।
ਉਹ ਨਹੀਂ ਨਹੀਂ ਤਾਈ ਜੀ, ਮੈਂ ਤੁਹਾਡੇ ਕੋਲ ਦੀਵਾਲੀ ਤੇ ਵੀ ਲੈ ਲਏ ਸੀ, ਮੈਂ ਨਹੀਂ ਲੈਣੇ ਪੈਸੇ।
ਨਹੀਂ, ਨਹੀਂ, ਫੇਰ।
ਉਹ ਨਹੀਂ ਨਹੀਂ ਤਾਈ।
ਤੂੰ ਉਡਾ ਲਈਂ ਗੁੱਡੇ, ਨਿਆਣੇ ਸਾਰੇ ਇੱਕੋ ਜਿਹੇ ਵੇਖ ਕੇ ਕਰਦੇ ਆ, ਫੇਰ ਕੀ ਆ ਪੁੱਤ, ਕੋਈ ਗੱਲ ਨਹੀਂ।
ਉਹ ਤਾਈ ਜੀ, ਤੁਸੀਂ ਮੈਨੂੰ ਦੀਵਾਲੀ ਤੇ ਵੀ ਦੇ ਦੇ, ਏਦਾਂ ਫਿਰ ਬੰਦਾ ਚੰਗਾ ਨੀ ਲੱਗਦਾ।
ਫੇਰ ਕੀ ਹੋ ਗਿਆ ਦੇ ਦਿੱਤੇ ਤੇ ਫੇਰ ਉੱਥੇ ਵੀ ਮੈਂ ਕਿਤੇ ਬਹੁਤ ਦੇ ਦਿੱਤੇ ਕਿਤੇ ਲੱਖਾਂ ਨਾਲ।
ਕੋਈ ਗੱਲ ਨਹੀਂ, ਇੰਨੇ ਕੁ ਤੇ ਨਿਆਣੇ ਗੁੱਡੇ ਗਾਡੇ ਉਡਾਉਣ ਨੂੰ ਲੈ ਹੀ ਲੈਂਦੇ ਆ, ਫੇਰ ਕੀ ਪੁੱਤ, ਨਹੀਂ ਹੋਣੇ ਮੰਮੀ ਕੋਲ, ਜੇ ਹੁੰਦੇ ਤੇ ਉਹਨੇ ਦੇ ਹੀ ਦੇਣੇ ਸੀ।
ਉਹ ਤਾਈ ਜੀ, ਉਹ ਚਲੋ ਉਹ ਤਾਂ ਗੱਲ ਕੋਈ ਗੱਲ ਨਹੀਂ, ਪਰ ਇਹਨਾਂ ਨੂੰ ਵੀ ਸਮਝਣਾ ਚਾਹੀਦਾ ਵਾ ਨਾ। ਮੈਂ ਇਹਨਾਂ ਕੋਲ ਕਦੀ ਪੈਸੇ ਨਹੀਂ ਮੰਗਦਾ, ਆ ਲੋਹੜੀ ਤੇ ਮੈਂ ਮਸਾਂ ਪੈਸੇ ਮੰਗਦਾ ਇਹਨਾਂ ਕੋਲ।
ਆਹੋ ਚਲੋ ਦਿਨ ਵਾਰ ਤੇ ਬੱਚੇ ਮੰਗਦੇ ਨਾ, ਸਾਰੇ ਕਰਦੇ ਨੇ ਗੁੱਡਿਆਂ ਦਾ, ਤੇ ਫਿਰ ਵੇਖੋ ਵੇਖੀ ਆਪਣਾ ਵੀ ਜੀ ਕਰਦਾ ਹੀ ਆ ਪੁੱਤ, ਕੋਈ ਗੱਲ ਨਹੀਂ।
ਆਹੋ, ਹੁਣ ਮੈਂ ਵੇਖ ਲਓ ਵੀ ਸਾਰੇ ਜਾਣਿਆਂ ਨੇ 5-5, 6-6 ਹਜ਼ਾਰ ਦੇ ਲਿਆਂਦੇ ਆ, ਮੈਂ ਇਕੱਲਾ ਹੀ ਆ ਜਿਹਨੇ 1000 ਦੇ ਲੈ ਕੇ ਆਉਣੇ ਆ।
ਚਲੋ।
ਇਹ ਤਾਂ ਵੀ ਨਹੀਂ ਸਮਝਦੇ, ਇੱਕੋ ਗੱਲ ਹੀ ਕਰੀ ਜਾਂਦੇ ਆ ਵੀ ਇਹ ਇੰਨੇ ਕੁ ਦੇ ਆ ਜਾਂਦੇ, ਇੰਨੇ ਕੁ ਦੇ ਆ ਜਾਂਦੇ ਆ। ਹੁਣ ਜਿਹੜੇ 200 ਰੁਪਏ ਮੈਨੂੰ ਦੇਣ ਡੇ, ਮਸਾਂ 10 ਗੁੱਡੇ ਨਹੀਂ ਆਉਣੇ ਉਹਨਾਂ ਦੇ।
ਆ ਨਹੀਂ, ਕੁਛ ਵੀ ਨਹੀਂ, ਮਹਿੰਗਾਈ ਬੜੀ ਆ ਪੁੱਤ, ਇਹ ਤੇ ਗੱਲ ਤੇਰੀ ਠੀਕ ਵਾ।
ਪਰ ਇਹ ਗੱਲ ਤਾਈ ਜੀ ਇਹ ਨਹੀਂ ਨਾ ਸਮਝਦੇ, ਇਹਨਾਂ ਨੂੰ ਤੇ ਇਹ ਆ ਵੀ ਹੁਣ ਇਹਨਾਂ ਵਾਲਾ ਸਮਾਂ ਹੀ ਆ ਪਹਿਲਾਂ ਵਾਲਾ ਹੀ।
ਨਹੀਂ, ਪਹਿਲੇ ਸਮੇਂ ਹੁਣ ਕਿੱਥੇ ਨੇ, ਹੁਣ ਤੇ ਕਿਤੇ ਹੱਥ ਨਹੀਂ ਲੱਗਦਾ ਚੀਜ਼ ਨੂੰ ਤੇ।
ਹਾਂ।
ਕੀ ਕਰਨਾ ਫਿਰ ਹੁਣ? ਕੋਈ ਗੱਲ ਨਹੀਂ, ਤੂੰ ਤਾਂ ਇੰਨੇ ਚ ਹੀ ਗੁਜ਼ਾਰਾ ਕਰ ਲਈਂ, ਚੱਲ ਕੋਈ ਗੱਲ ਨਹੀਂ, ਨਹੀਂ ਹਜ਼ਾਰਿਆਂ ਨਾਲ ਬਹੁਤੇ ਤੇ।
ਚਲੋ ਕੋਈ ਗੱਲ ਨਹੀਂ ਤਾਈ ਜੀ।
ਆਹੋ।
ਚਲੋ ਠੀਕ ਜੇ।
ਹਾਂ, ਕੋਈ ਨਹੀਂ, ਰਲ ਮਿਲ ਕੇ ਉਡਾ ਲੈਂਦੇ ਹੁੰਦੇ ਆ ਨਿਆਣੇ।
ਹਾਂਜੀ।
ਪੁੱਤ, ਕੋਈ ਗੱਲ ਨਹੀਂ, ਇੱਕ ਦੂਜੇ ਦੇ ਨਾਲ ਕਰਕੇ ਉਡਾ ਡੂ ਲਿਓ, ਕੁਛ ਨਹੀਂ ਹੁੰਦਾ। ਚੱਲ ਨਿਆਣੇ ਦਾ ਜੀ ਤੇ ਕਰਦਾ ਹੀ ਆ ਨਾ ਵੇਖ ਕੇ, ਜਦੋਂ ਸਾਰੇ ਕੋਠਿਆਂ ਤੇ ਚੜ੍ਹ ਚੜ੍ਹ ਉਡਾਉਂਦੇ ਆ ਤੇ ਫਿਰ ਬੱਚੇ ਦਾ ਜੀ ਕਰਦਾ ਵਾ ਵੀ ਮੈਂ ਵੀ ਏਦਾਂ ਹੀ ਕਰਾਂ। ਕੋਈ ਗੱਲ ਨਹੀਂ, ਉਡਾ ਲਿਓ।